ਇਹ ਗਰਮ ਹੋ ਕੇ ਇਹਦੇ ਕਣ ਆ ਜਿਹੜੇ ਉਹ ਪਾਣੀ ਦੇ ਵਿੱਚ ਰਲਣਗੇ ਤੇ ਫਿਰ ਪੀਣ ਯੋਗ ਰਹੇਗਾ ਭਾਜੀ?
ਪਾਣੀ 'ਚ ਹੈ। ਯੈਸ।
ਆਪਾਂ ਹੁਣ ਬੋਟਲ, ਇਹ ਛਾਵੇਂ ਪਿਆ, ਇਹ ਧੁੱਪੇ ਪਿਆ, ਇਹਦੇ ਅੰਦਰ ਜਿਹੜੇ ਪਲਾਸਟਿਕ ਦੇ ਕਣ ਹੈ, ਪਹਿਲਾਂ ਤਾਂ ਗੈਸਸ ਇਹਦੇ ਵਿੱਚ ਹੈਗੀ ਆ।
ਹਾਂ, ਯੈਸ। ਹਾਂ। ਹੂੰ।
ਸੋ ਸਤਿ ਸ਼੍ਰੀ ਅਕਾਲ। ਅੱਜ ਕੋਲੇ ਮੋਗੇ ਦੀਆਂ ਸਾਡੀਆਂ ਮਹਾਨ ਹਸਤੀਆਂ ਆਈਆਂ, ਸਾਡੇ ਧੁੰਨਾ ਸਾਹਿਬ ਨੌ ਲੱਖਾ ਜੁੱਲਰ ਤੋਂ, ਸ਼ਰਮਾ ਜੀ। ਸ਼ਰਮਾ ਜੀ ਸਤਿ ਸ਼੍ਰੀ ਅਕਾਲ। ਧੁੰਨਾ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਤੁਹਾਡੀ ਲਈ ਜਾਣਕਾਰੀ ਕਰਨੀ ਹੈ, ਅੱਜ ਕੱਲ੍ਹ ਟੈਂਪਰੇਚਰ ਕਿੰਨਾ ਚੱਲਦਾ?
Forty nine, eight, seven, forty plus.
ਚਾਲੀ, ਚਾਲੀ ਪਲੱਸ, ਪੰਤਾਲੀ, ਠੀਕ ਹੈ। ਅਸੀਂ ਅਕਸਰ ਹੀ ਗੱਡੀ ਧੁੱਪੇ ਖੜਾ ਦਿੰਦੇ ਹਾਂ। ਅੱਜ ਅਹਿਮ ਜਾਣਕਾਰੀ ਦੇਣੀ ਹੈ ਜਿਹੜੀ ਕਿ ਹਰ ਵਿਅਕਤੀ ਦੇ ਕੰਮ ਆਉਣ ਵਾਲੀ ਹੈ। ਅਸੀਂ ਰੁੱਖ ਪੱਟੇ ਜਾ ਰਹੇ ਹੈ, ਗਰਮੀ ਦਾ ਟੈਂਪਰੇਚਰ ਵੱਧ ਰਿਹਾ ਹੈ, ਅਸੀਂ ਕਿਤੇ ਗੱਡੀ ਨੂੰ ਖੜਾ ਦਿੰਦੇ ਹਾਂ।
Yes,
ਹਮੇਸ਼ਾ ਹੀ ਤੁਸੀਂ ਗੱਡੀ ਦੇ ਵਿੱਚ ਜਦੋਂ ਵਿੱਚ ਵੜਦੇ ਹੋ, ਗੱਡੀ ਨੂੰ ਜਦੋਂ ਆਪਾਂ ਖੋਲ੍ਹਣਾ, ਗੱਡੀ ਅਗਰ ਟੈਂਪਰੇਚਰ ਪੰਤਾਲੀ ਤੇ ਹੈ ਤੇ plus ਉਹਦੇ ਚ ਤੀਹ ਤੋਂ ਅਠਾਈ ਤੋਂ ਪੱਚੀ ਵਿੱਚ ਐਡ ਕਰ ਲਓ, ਉਹ ਸੱਤਰ ਦੇ ਲਗਭਗ ਟੈਂਪਰੇਚਰ ਚਲਾ ਜਾਊਗਾ ਬਾਹਰਲੇ ਟੈਂਪਰੇਚਰ ਦੇ ਮੁਤਾਬਕ।
yes,
ਜਦੋਂ ਅਸੀਂ ਗੱਡੀ ਨੂੰ ਖੋਲ੍ਹਦੇ ਹਾਂ ਭਾਜੀ, ਕਿਤੇ ਮਹਿਸੂਸ ਕੀਤਾ ਵੀ ਅੰਦਰਲੇ ਪਾਸਿਓਂ ਗਰਮ ਹਵਾ ਨਿਕਲਦੀ ਆ? ਉੱਚੀ ਬੋਲ ਕੇ ਦੱਸੋ।
ਯੈਸ.
ਠੀਕ ਹੈ ਭਾਜੀ। ਆਪਾਂ ਕੀ ਕਰਦੇ ਹਾਂ, ਬਾਹਰੋਂ ਆਏ ਆ, ਆਪਾਂ ਪਾਣੀ ਦੀ ਬੋਟਲ ਖੋਲ੍ਹਦੇ ਹਾਂ ਤੇ ਇਹ ਟੈਂਪਰੇਚਰ ਓਵਰ ਟੈਂਪਰੇਚਰ ਦੇ ਵਿੱਚ ਪਈ ਹੈ।
ਹੂੰ। ਸਹੀ ਹੈ।
ਇਹ ਪੋਲੀਥੀਨ ਹੈ, ਪਲਾਸਟਿਕ ਹੈ, ਆ ਵੀ ਪਲਾਸਟਿਕ ਹੈ।
ਪਲੱਸ।
ਅੱਜ ਗੱਲ ਕਰਾਂਗੇ ਅੰਦਰ ਪਏ ਪਾਣੀ, ਅੰਦਰ ਫੂਡ, ਕੁਰਕੁਰੇ, ਲੇਜ਼, ਕੋਲਡ ਡਰਿੰਕ। ਸਾਨੂੰ ਸ਼ੌਂਕ ਹੈ ਪਰਫਿਊਮ ਰੱਖਣਾ, ਉਹਦੀ ਵੀ ਸਮੈਲ ਚੜ੍ਹਦੀ ਹੈ, ਅੰਦਰ ਮੈਟਿੰਗ ਹੈ, ਠੀਕ ਹੈ।
ਯੈਸ। ਚੜ੍ਹਦੀ। Yes,
ਇਹਦੇ ਵਿੱਚ ਜਿੰਨੇ ਵੀ ਕੈਮੀਕਲ ਬੇਸਡ ਪਲਾਸਟਿਕ ਦੇ ਪਾਰਟ ਹੈ, ਉਹ ਦੁਪਹਿਰੇ ਗਰਮੀ ਦੇ ਟਾਈਮ ਤੇ ਰਿਐਕਸ਼ਨ ਕਰਦੇ ਆ। ਪਾਣੀ ਪੀਣ ਯੋਗ ਨਹੀਂ ਹੈਗਾ, ਮੰਨਦੇ ਹੋ ਭਾਜੀ? ਪਹਿਲੀ ਗੱਲ ਤਾਂ ਪਾਣੀ ਸਾਡਾ ਕਲਚਰ ਨਹੀਂ ਹੈ ਦੋ ਬੋਟਲ ਚ ਪੀਣਾ ਪਲਾਸਟਿਕ ਦੀ, ਠੀਕ ਹੈ ਜੀ।
ਯੈਸ, yes, ਬਿਲਕੁਲ
ਅਗਰ ਪੀਣਾ ਹੈ ਤਾਂ ਤੁਸੀਂ ਅੱਜ ਕੱਲ੍ਹ ਥਰਮੋਕੋਲ ਵਾਲੀਆਂ ਬੋਟਲਾਂ ਆਉਂਦੀਆਂ, ਸਟੀਲ ਦੀਆਂ ਬੋਤਲਾਂ ਆਉਂਦੀਆਂ, ਉਹਦੇ ਵਿੱਚ ਟੈਂਪਰੇਚਰ ਨਾਰਮਲ ਰਹਿੰਦਾ।
ਠੀਕ ਹੈ।
ਆਪਾਂ ਪ੍ਰੈਕਟੀਕਲ ਕਰਕੇ ਦਿਖਾਵਾਂਗੇ। ਅੰਦਰ ਆਪਣੇ ਫੂਡ ਪਿਆ ਜੀ, ਇਹ ਧੁੱਪੇ ਪਿਆ, ਇਹਦਾ ਪੈਕਟ ਫੁੱਲਿਆ ਪਿਆ।
ਯੈਸ,
ਜਿਹੜਾ ਤੁਹਾਡੇ ਹੱਥ 'ਚ ਪੈਕਟ ਹੈ, ਇਹ ਕਿੰਨਾ ਕੁ ਪਤਲਾ ਜੀ ਇਹਦੇ ਮੁਕਾਬਲੇ?
ਯੈਸ। ਹਾਂ, ਫਰਕ ਹੈ।
ਫਰਕ ਹੈ ਨਾ ਜੀ।
ਯੈਸ।
ਇਹਦੇ 'ਚ ਗੈਸ ਤਾਂ ਆਲਰੇਡੀ ਹੈ, ਇਹ ਛਾਵੇਂ ਪਿਆ, ਇਹ ਧੁੱਪੇ ਪਿਆ।
ਹਾਂ, ਯੈਸ। ਹਾਂ।
ਇਹਦੇ ਅੰਦਰ ਜਿਹੜੇ ਪਲਾਸਟਿਕ ਦੇ ਕਣ ਹੈ, ਪਹਿਲਾਂ ਤਾਂ ਗੈਸਸ ਇਹਦੇ ਵਿੱਚ ਹੈਗੀ ਆ, ਫਿਰ ਇੱਕ ਵਿੱਚ ਪਿਆ ਫੂਡ ਜਿਹੜਾ ਜਿਵੇਂ ਕਹਿੰਦੇ ਵੀ ਆਪਾਂ ਮੁਸ਼ਕ ਜਾਂਦਾ ਹੈ ਨਾ, ਇਹਦੇ ਪਲਾਸਟਿਕ ਦੇ ਕਣ ਇਹਦੇ ਤੇ ਲੱਗਣਗੇ, ਆਪਾਂ ਖਾਵਾਂਗੇ, ਬੱਚੇ ਖਾਣਗੇ, ਡਾਕਟਰ ਕੋਲੇ ਜਾਵਾਂਗੇ।
ਹੂੰ। ਬਿਲਕੁਲ। ਯੈਸ।
ਇਹ ਠੀਕ ਹੈ?
ਅੰਦਰ ਜਾਣਗੇ। ਹਾਂ, ਯੈਸ।
ਠੀਕ ਹੈ ਜੀ। ਇਹ ਬਿਲਕੁਲ ਨਹੀਂ ਖਾਣਾ, ਅਵੋਇਡ ਕਰੋ। ਇੱਕ ਚੀਜ਼ ਪ੍ਰੈਕਟੀਕਲ ਕਰਕੇ ਹੋਰ ਦਿਖਾਉਣਾ ਹੈ। ਅੰਦਰ ਆਪਾਂ ਲੈਪਟਾਪ ਰੱਖ ਦਿੰਦੇ ਹਾਂ ਜੀ, ਚਾਰਜਰ ਰੱਖ ਦਿੰਦੇ ਹਾਂ, ਪਰਫਿਊਮ ਰੱਖ ਦਿੰਦੇ ਹਾਂ, ਕੋਲਡ ਡਰਿੰਕ ਰੱਖ ਦਿੰਦੇ ਹਾਂ।
ਠੀਕ ਹੈ।
ਉਹ ਆਲਰੇਡੀ ਉਹ 'ਚ ਤਾਂ ਗੈਸ ਹੈ, ਜਦੋਂ ਹਾਈ ਟੈਂਪਰੇਚਰ ਤੇ ਅੰਦਰ ਜਾਂਦੀ ਉਹ ਪੀਣ ਯੋਗ ਨਹੀਂ ਰਹਿੰਦੀ।
ਹਾਂ,
ਤਾਂ ਨਸਬ ਸਹੀ ਹੈ?
ਬਿਲਕੁਲ ਸਹੀ ਹੈ।
ਤੁਹਾਨੂੰ ਖੱਟਾਪਨ ਮਹਿਸੂਸ ਹੋਊ ਕੋਲਡ ਡਰਿੰਕ ਦੇ ਵਿੱਚ ਜੇ ਜ਼ਿਆਦਾ ਦਿਨਾਂ ਦਾ ਪਿਆ ਹੋਵੇ। ਅਸੀਂ ਕੀ ਕਰਦੇ ਹਾਂ, ਕਿਸੇ ਗਰੀਬ ਕੋਲੇ ਜਾਂ ਸਾਡੀ ਦੁਕਾਨ ਤੇ ਆ ਮੁੰਡਿਆ ਪੀ ਲਿਓ, ਡਰਿੰਕ ਪਈ ਹੈ ਥੋੜ੍ਹੀ ਜਿਹੀ ਗਰਮ, ਉਹ ਬੇਟਾ ਪੀ ਲਿਓ।
ਯੈਸ।
ਕਿਉਂ ਗਰੀਬ ਨੂੰ ਮਾਰਨਾ? ਗਰੀਬ ਤਾਂ ਪਹਿਲਾਂ ਹੀ ਰੋਟੀ ਜੋਗਾ ਹੈ ਤੇ ਉਹਨੂੰ ਡਾਕਟਰਾਂ ਜੋਗਾ ਨਾ ਕਰੋ।
ਠੀਕ ਹੈ।
ਇੱਕ ਪਾਣੀ ਦੀ ਬੋਟਲ ਹੈ ਜਿਹੜੀ ਇਹ ਵਿੱਚ ਪਈ ਆ ਭਾਜੀ, ਆ ਜਾ ਬੇਟਾ, ਪਾਣੀ ਦੀ ਬੋਟਲ ਇੱਥੇ ਪਈ ਸੀਗੀ, ਤੁਸੀਂ ਇਹਦੇ ਵਿੱਚ ਕੀ ਦੇਖ ਰਹੇ ਹੋ? ਆਪਾਂ ਸ਼ਾਮੀ ਹੋ ਜਾਈਏ ਭਾਜੀ, ਪ੍ਰੋਪਰ ਦਿਖੂਗਾ।
ਯੈਸ,
ਠੀਕ ਹੈ, ਉੱਪਰ ਕੀ ਦਿਖ ਰਿਹਾ?
ਹੈ ਫਰਕ ਹੈ।
ਕੀ ਫਰਕ ਹੈ ਭਾਜੀ? ਕੀ ਫਰਕ ਹੈ ਭਾਜੀ? ਇਹਦੇ ਅੰਦਰ ਗੈਸ ਬਣੀ ਹੋਈ ਹੈ।
ਗੈਸ ਬਣੀ ਹੋਈ ਹੈ।
ਆਪਾਂ ਨੇੜੇ ਆ ਜਾ ਬੇਟਾ, ਨੇੜੇ ਆ ਜਾ, ਮੈਂ ਪ੍ਰੈਕਟੀਕਲ ਕਰਕੇ ਦਿਖਾਉਣਾ ਹੈ ਵੀ ਆਹ ਪਾਣੀ ਦੀ ਬੋਟਲ ਨੂੰ ਟੇਢਾ ਕੀਤਾ ਤੇ ਬਾਈ ਜੀ ਹੁਣ ਕੀ ਮਹਿਸੂਸ ਕੀਤਾ?
ਹਾਂ, ਇਧਰ ਕਲੀਨ ਹੋ ਗਈ ਹੈ, ਸਾਫ਼ ਹੋ ਗਈ ਹੈ।
ਇਹਦਾ ਵਾਸ਼ਪੀਕਰਨ ਬਣਿਆ, ਪਾਣੀ ਇਹ ਜਾ ਕੇ ਬੋਟਲ ਦੇ ਵਿੱਚ ਲੱਗ ਗਿਆ।
ਹਾਂ ਹਾਂ ਯਾਰ,
ਮਤਲਬ ਕਿ ਜੇ ਇਹ ਗਰਮ ਹੋ ਕੇ ਇਹਦੇ ਕਣ ਹੈ ਜਿਹੜੇ ਉਹ ਪਾਣੀ ਦੇ ਵਿੱਚ ਰਲਣਗੇ ਤੇ ਫਿਰ ਪੀਣ ਯੋਗ ਰਹੇਗਾ ਭਾਜੀ?
ਪਾਣੀ ਚ ਗਏ। ਯੈਸ,
ਆਪਾਂ ਹੁਣ ਬੋਟਲ ਨੂੰ ਸਵਾਰ ਕੇ ਹਿਲਾਤਾ, ਸਾਫ਼ ਹੋ ਗਈ।
ਸਭ ਮਿਕਸ ਹੋ ਗਿਆ ਸੀ।
ਦੇਖੋ, ਅਸੀਂ ਤਰੱਕੀ ਕਰ ਰਹੇ ਹਾਂ, ਤਰੱਕੀ ਦੇ ਨਾਂ ਤੇ ਅਸੀਂ ਡਿਵੈਲਪ ਨਹੀਂ ਹੋ ਰਹੇ। ਸਾਡੀ ਮਾਨਸਿਕਤਾ ਜਿਹੜੀ ਹੈਗੀ ਹੈ ਉਹ ਡਾਊਨ ਜਾ ਰਹੀ ਹੈ।
ਯੈਸ,
ਜੇ ਕਹੀਏ ਵੀ ਅਸੀਂ ਡਿਵੈਲਪ ਕੰਟਰੀ ਦੇ ਵਿੱਚ ਰਹਿੰਦੇ ਹਾਂ, ਡਿਵੈਲਪਿੰਗ ਕੰਟਰੀ ਜਿਹੜੇ ਡਿਵੈਲਪ ਹੋ ਰਹੇ, ਮੈਂ ਕਹਿੰਦਾ ਪੁਰਾਣਾ ਕਲਚਰ ਦੁਬਾਰਾ ਅਡਾਪਟ ਕਰਾਂਗੇ ਤਾਂ ਅਸੀਂ ਸੁਖੀ ਰਵਾਂਗੇ। ਕੋਈ ਇਸ ਟਾਈਮ ਵਿਅਕਤੀ ਪੌਦਾ ਲਾਉਣਾ ਚਾਹੁੰਦਾ? ਚਾਹੁੰਦੇ ਨਹੀਂ, ਬਹੁਤ ਘੱਟ ਵੀ।
ਕਈ ਕੁਛ ਘੱਟ।
ਤੁਸੀਂ ਹੋ ਸਕਦਾ ਮੇਰੇ ਨਾਲ ਸਹਿਮਤ ਨਾ ਹੋ, ਤੁਸੀਂ ਘਰੇ ਪੌਦਾ ਲਾਉਣਾ ਚਾਹੁੰਦੇ ਹੋ, ਤੁਹਾਡੀ ਪਤਨੀ ਕਹਿੰਦੀ ਹੈ ਵੀ ਬਾਊ ਜੀ ਇਹ ਕੀ ਕਰਤਾ, ਇਹ ਤਾਂ ਗੰਦ ਹੀ ਬਹੁਤ ਪਾਉਂਦਾ। ਅਕਸਰ ਹੁੰਦਾ ਜਾਂ ਨਹੀਂ ਹੁੰਦਾ?
ਹਾਂ, ਕਈ ਘਰਾਂ 'ਚ ਹੁੰਦਾ।
ਠੀਕ ਹੈ, ਪਰ ਇਹ ਸਾਨੂੰ ਚੰਗੀ ਆਦਤ ਨਹੀਂ ਦਿੰਦਾ। ਸੋ ਸੱਜਣੋ, ਲੈਪਟਾਪ ਨਾ ਹੋਵੇ ਤੁਹਾਡਾ ਅੰਦਰ ਪਿਆ, ਠੀਕ ਹੈ ਜੀ, ਇਹਨੂੰ ਆਜੋ ਭਾਜੀ, ਲੈਪਟਾਪ ਨਾ ਹੋਵੇ ਵਿੱਚ, ਪਰਫਿਊਮ ਨਾ ਹੋਵੇ ਤੁਹਾਡੀ ਗੱਡੀ ਦੇ ਵਿੱਚ, ਕੋਈ ਇੱਦਾਂ ਦੀ ਚੀਜ਼ ਨਾ ਹੋਵੇ ਜਿਹੜੀ ਧੁੱਪੇ ਖੜੀ ਸ਼ੀਸ਼ੇ ਦੇ ਵਿੱਚ ਸੂਰਜ ਦੀਆਂ ਕਿਰਨਾਂ ਪੈ ਕੇ ਉਹ ਬਲਾਸਟ ਹੋਵੇ। ਸੋ ਇਹ ਜਾਣਕਾਰੀ ਤੁਹਾਡੇ ਲਈ ਹੈ, ਅਗਰ ਠੀਕ ਸਮਝਦੇ ਹੋ ਤਾਂ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਇਹ ਪਾਣੀ ਪੀਣ ਯੋਗ ਨਹੀਂ ਰਹਿੰਦਾ, ਫੂਡ ਖਾਣ ਯੋਗ ਨਹੀਂ ਰਹਿੰਦਾ, ਫਿਰ ਤੁਸੀਂ ਡਾਕਟਰਾਂ ਦੇ ਚੱਕਰ 'ਚ ਪਾਓਗੇ। ਕਈ ਵਾਰੀ ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਸਾਨੂੰ ਇਨਫੈਕਸ਼ਨ ਕਿਸ ਚੀਜ਼ ਤੋਂ ਹੋਈ ਹੈ, ਅਸੀਂ ਇਨਫੈਕਸ਼ਨ ਦਾ ਕਾਰਨ ਖੁਦ ਅਸੀਂ ਬਣ ਜਾਂਦੇ ਹਾਂ। ਉਸ ਤੋਂ ਦੁਬਾਰਾ ਅਸੀਂ ਇਹ ਕਲਿੱਪ ਲਾਉਣ ਲੱਗੇ ਹਾਂ। ਕਈ ਵਾਰੀ ਸਾਨੂੰ ਸਰ ਪਤਾ ਹੀ ਨਹੀਂ ਹੁੰਦਾ ਸਾਡੀ ਗੱਡੀ ਦੇ ਵਿੱਚ ਇੱਦਾਂ ਇੱਦਾਂ ਦਾ ਫੰਕਸ਼ਨ ਹੁੰਦੇ ਹੈ, ਧੁੱਪੇ ਖੜੀ ਰਹਿੰਦੀ ਹੈ, ਆਪਾਂ ਵਿੱਚ ਫੈਬਰਿਕ ਦੀ ਥਾਂ ਤੇ ਲੈਦਰ ਜ਼ਿਆਦਾ ਕਰ ਦਿੰਦੇ ਹਾਂ, ਅੰਦਰ ਜਿਹੜਾ ਇੰਟੀਰੀਅਰ ਹੈ ਉਹ ਧੁੱਪ ਦੇ ਨਾਲ ਰਿਐਕਸ਼ਨ ਪੈਦਾ ਕਰਦਾ ਹੈ, ਅੰਦਰ ਗੱਡੀ ਦੇ ਵਿੱਚ ਗੈਸ ਬਣਦੀ ਹੈ। ਅਸੀਂ ਬੈਠਣ ਸਾਰੀ ਗੱਡੀ 'ਚ ਬਹਿ ਕੇ ਏਸੀ ਸਟਾਰਟ ਕਰ ਲੈਂਦੇ ਹਾਂ। ਅਗਰ ਬਾਰੀ ਖੋਲ੍ਹੀਏ, ਸ਼ੀਸ਼ੇ ਡਾਊਨ ਕਰੀਏ, ਗੈਸਸ ਬਾਹਰ ਨਿਕਲ ਜਾਣ ਤਾਂ ਬੈਟਰ ਹੈ। ਕਈ ਵਾਰੀ ਸਾਡੇ ਬੱਚਿਆਂ ਨੂੰ ਇਨਫੈਕਸ਼ਨ ਹੋ ਜਾਂਦੀ ਹੈ, ਅਲਰਜੀ ਹੋ ਜਾਂਦੀ ਹੈ, ਸਾਨੂੰ ਪਤਾ ਹੀ ਨਹੀਂ ਹੁੰਦਾ। ਅਸੀਂ ਫੈਬਰਿਕ ਦੀ ਥਾਂ ਦੇ ਉੱਤੇ ਲੈਦਰ ਪ੍ਰੋਡਕਟ ਜ਼ਿਆਦਾ ਕਰਦੇ ਜਾਂਦੇ ਹਾਂ, ਉਹ ਜਿਹਦੇ ਵਿੱਚ ਬਹਿੰਦੇ ਕਈਆਂ ਨੂੰ ਰਿਐਕਸ਼ਨ ਕਰਦਾ। ਪਰਫਿਊਮ ਅੰਦਰ ਲਾਵਾਂਗੇ, ਗੈਸਸ ਬਣਦੀ ਹੈ ਕਿਉਂਕਿ ਅਲਕੋਹਲ ਬੇਸਡ ਹੈ। ਇਹ ਸਾਰੀਆਂ ਚੀਜ਼ਾਂ ਸਿਹਤ ਲਈ ਹਾਨੀਕਾਰਕ ਹੈ। ਸੋ ਦੋਸਤੋ, ਅਗਰ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰੋ। ਬਹੁਤ ਧੰਨਵਾਦ। Preet Motors Moga ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।
Thank you.